ਬੀਤੇ ਦਿਨ ਜਿੱਥੇ ਦੇਸ਼ ਭਰ 'ਚ ਆਜ਼ਾਦੀ ਦਿਹਾੜਾ ਖੁਸ਼ੀ-ਖੁਸ਼ੀ ਮਨਾਇਆ ਜਾ ਰਿਹਾ ਸੀ, ਉੱਥੇ ਹੀ canada 'ਚ khalistani ਸਮਰਥਕਾਂ ਦੀ ਹਿੰਦੁਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਾਉਂਦੇ ਨੌਜਵਾਨਾਂ ਨਾਲ ਬਹਿਸ ਹੋ ਗਈ। ਦਰਅਸਲ ਬੀਤੇ ਦਿਨ canada ਦੇ ਸਰੀ 'ਚ ਤਿਰੰਗਾ ਰੈਲੀ ਦੇ ਨਾਲ ਸੁਤੰਤਰਤਾ ਦਿਵਸ ਮਨਾ ਰਹੇ ਸੀ ਨੌਜਵਾਨ ਕਿ ਗੁਰੂ ਨਾਨਕ ਗੁਰਦੁਆਰੇ ਨੇੜੇ ਖਾਲਿਸਤਾਨ ਸਮਰਥਕਾਂ ਨੇ ਖਾਲਿਸਤਾਨ ਦੇ ਝੰਡੇ ਲੈ ਕੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ ਤੇ ਦੇਖਦੇ ਹੀ ਦੇਖਦੇ ਇਹ ਝੜਪ ਹੋ ਗਈ। ਦੱਸ ਦਈਏ ਕਿ ਇਹ ਟਕਰਾਅ ਉਸ ਥਾਂ ਤੇ ਹੋਇਆ ਜਿੱਥੇ khalistani ਸਮਰਥਕ ਹਰਦੀਪ ਸਿੰਘ ਨਿੱਝਰ ਦਾ ਕਤਲ ਹੋਇਆ ਸੀ। ਮੀਡੀਆ ਰਿਪੋਰਟਸ ਮੁਤਾਬਕ khalistani ਸਮਰਥਕਾਂ ਨੇ ਰੈਲੀ 'ਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਭਾਰਤੀ ਨਾਗਰਿਕਾਂ ਨੇ ਉਹਨਾਂ ਦਾ ਪਿੱਛਾ ਕੀਤਾ। ਇਹ ਘਟਨਾ canada 'ਚ ਖਾਲਿਸਤਾਨ ਪੱਖੀ ਕੱਟੜਪੰਥੀਆਂ ਤੇ ਭਾਰਤ ਪੱਖੀ ਸਮੂਹਾਂ ਦਰਮਿਆਨ ਵਧਦੇ ਤਣਾਅ ਤੋਂ ਬਾਅਦ ਹੋਈ ਹੈ। ਦੱਸ ਦਈਏ ਕਿ ਸਾਲ ਦੇ ਸ਼ੁਰੂ 'ਚ ਅਲਬਰਟਾ ਦੇ ਕੈਲਗਰੀ 'ਚ ਵੀ ਅਜਿਹਾ ਹੀ ਟਕਰਾਅ ਪੈਦਾ ਹੋਇਆ ਸੀ, ਜਦੋਂ khalistani ਸਮਰਥਕਾਂ ਨੇ ਇੱਕ ਵਿਰੋਧ ਪ੍ਰਦਰਸ਼ਨ ਦੌਰਾਨ ਭਾਰਤੀ ਤਿਰੰਗੇ ਦੇ ਝੰਡੇ ਨੂੰ ਪਾੜ ਦਿੱਤਾ ਸੀ। khalistani ਸਮਰਥਕ ਸਮੂਹ ਸਿੱਖ ਫਾਰ ਜਸਟਿਸ ਦੁਆਰਾ ਆਯੋਜਿਤ ਕੀਤਾ ਗਿਆ ਇਹ ਪ੍ਰਦਰਸ਼ਨ ਇੱਕ ਕਮਿਊਨਿਟੀ ਸਮਾਗਮ ਸਥਾਨ ਦੇ ਬਾਹਰ ਹੋਇਆ, ਜਿਸ 'ਚ canada 'ਚ ਭਾਰਤੀ ਹਾਈ ਕਮਿਸ਼ਨਰ ਸੰਜੇ ਕੁਮਾਰ ਵਰਮਾ ਨੇ ਵੀ ਸ਼ਾਮਲ ਹੋਣਾ ਸੀ। ਉਸ ਵੇਲੇ ਖਾਲਿਸਤਾਨ ਸਮਰਥਕਾਂ ਨੇ khalistani ਸਮਰਥਕ ਨਾਅਰੇ ਲਗਾਉਂਦੇ ਹੋਏ ਭਾਰਤੀ ਝੰਡੇ ਦੀ ਬੇਅਦਬੀ ਕਰਦੇ ਹੋਏ ਦੇਖਿਆ ਗਿਆ ਸੀ ਉਹਨਾਂ ਨੂੰ, ਜਿਸ ਨਾਲ ਕੈਲਗਰੀ 'ਚ ਹਫੜਾ ਦਫੜੀ ਵਾਲਾ ਦ੍ਰਿਸ਼ ਸੀ। ਸਥਿਤੀ ਇੱਥੋਂ ਤੱਕ ਵੱਧ ਗਈ ਕਿ ਪੁਲਿਸ ਨੂੰ ਹਿੰਸਾ ਨੂੰ ਰੋਕਣ ਲਈ ਦਖਲ ਦੇਣਾ ਪਿਆ ਸੀ ਤੇ ਮੁੜ ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ। ਬੀਤੇ ਦਿਨ ਆਜ਼ਾਦੀ ਦਿਹਾੜੇ ਮੌਕੇ ਤਿਰੰਗਾ ਰੈਲੀ ਦੇ ਨਾਲ ਸੁਤੰਤਰਤਾ ਦਿਵਸ ਮਨਾ ਰਹੇ ਨੌਜਵਾਨਾਂ ਤੇ khalistani ਸਮਰਥਕਾਂ ਵਿਚਾਲੇ ਬਹਿਸਬਾਜ਼ੀ ਹੋ ਗਈ।
Subscribe to One India channel and never miss an update.